100 ਰੁਪਏ ਘਟਾਤਾ ਸਿਲੰਡਰ ਪਹਿਲਾਂ ਵਧਾਇਆ ਕੀ ਨਹੀਂ ਸੀ ਇਹ ਤਾਂ ਪੁੱਛੋ ਉਹ 1100 ਰੁਪਏ ਦਾ ਕਰਤਾ ਸੀ ਜਿਹੜਾ ਪਹਿਲਾਂ 2500 ਦਾ ਹੁੰਦਾ ਸੀ ਆ ਨਾਲ ਹੀ ਤਾਂ ਇੱਥੋਂ ਤੇ ਭਰਾਗ ਲੱਗ ਜਾਂਦੇ ਸੀ ਜਿਹੜੀਆਂ ਐ ਨੂੰ ਮੁੜਦੀ ਅੰਦਰ ਵੀ ਗੁਰਦੁਆਰੇ ਵੱਲ ਨੂੰ ਵਧਾ ਕੇ ਉਹ ਜੋ 100 ਘਟਾ ਲਿਆ ਕੁੱਬੜ ਆ ਕਹਿੰਦੇ ਵੀ ਕੁਮਾਰ ਕਰਤੀ ਕੁਮਾਰ ਤਾਂ মিডিਆ ਵਾਲੇ ਵੀ ਲੱਗ ਰਹੇ ਨੇ ਮੋਦੀ ਕੀ ਬੜੀ ਇੱਕ ਮਾਸਟਰ ਸਟ੍ਰੋਕ ਉਹ ਕਾਦਾ ਮਾਸਟਰ ਸਟੋਕ ਮਨੇ ਤਾਂ ਗੱਲ ਹੋ ਗਈ ਆ ਗੱਲ ਸੁਣ ਲਿਓ ਮੇਰੀ। 郁ਪਕਾਂਤ ਮਾਨ ਐ ਚੀਜ਼ ਮੈਂ ਕਹਿ ਕੇ ਗਿਆ ਸੀ। ਕਿਸੇ ਪਰਿਵਾਰ ਚ ਨਾ ਕੁੜੀ ਦਾ ਵਿਆਹ ਸੀ। ਪਰਿਵਾਰ ਚੰਗਾ ਸੀ। ਇਹ ਲੌਲੀ ਬੌਬ ਕਿਵੇਂ ਦਿੰਦੇ ਨੇ ਤੇ ਆਪਾਂ ਕਿਵੇਂ ਗੱਲਾਂ ਚ ਆ ਜਾਂਦੇ ਆ ਇਹ ਸੁਣ ਲਿਓ। ਪਰਿਵਾਰ ਚੰਗਾ ਸੀ ਕਹਿੰਦੇ ਧੂਮ-ਧਾਮ ਨਾ ਕਰਾਂਗੇ ਵਿਆਹ। ਵਧੀਆ ਜ਼ਿੰਮੇਵਾਰਾਂ ਦਾ ਪਰਿਵਾਰ ਸੀ। ਉਹਨਾਂ ਨੇ ਕਰ ਲੇ ਇਕੱਠੇ ਕੁੜੀ ਕੁੜੀ ਨੂੰ ਦੇਣ ਵਾਸਤੇ। ਸੋਨੇ ਦੇ ਗਹਿਣੇ ਚਾਂਦੀ ਦੀਆਂ ਚਾਂਜਰਾਂ ਬੱਚੀ ਸੋਫਾ ਸੈੱਟ ਸਾਂ ਸ਼ਾਨਦਾਰ ਹੋਰ ਅਲਮਾਰੀਆਂ ਬਹੁਤ ਲੱਖਾਂ ਰੁਪਏ ਦਾ ਸਾਮਾਨ ਇਕੱਠਾ ਕਰ ਲਿਆ ਉਸ ਇਲਾਕੇ ਦੇ ਡਾਕੂਆਂ ਨੂੰ ਪਤਾ ਲੱਗ ਗਿਆ ਵੀ ਇਹਨਾਂ ਦੇ ਘਰੇ ਅੱਜ ਸਾਮਾਨ ਹੈ ਬਰਾਤ ਕੱਲ ਨੂੰ ਆਉਣੀ ਸੀ ਅਜੇ ਰਾਤ ਨੂੰ ਡਾਕੂ ਆਏ ਉਹਨੇ ਸਾਰਾ ਟੱਬਰ ਇੱਕ ਕੁੜੀ ਵਾਲਿਆਂ ਦਾ ਕਮਰੇ ਵਿੱਚ ਬੰਦ ਕਰਤਾ 12 ਗੁੰਡੀ ਲਾਤੀ ਟਰੱਕ ਲੈ ਆਏ ਸੀ ਟਰੱਕ ਬੈਕ ਲਾ ਕੇ ਲੱਦ ਲਏ ਸੋਫੇ ਸਾਰੇ ਸਾਰਾ ਸੋਨਾ ਸੋਫੇ ਮੰਜੇ ਬਿਸਤਰੇ ਜੋ ਲਿਆਂਦੇ ਸੀ ਬੈਨਫੁੱਡ ਸਭ ਟਰੱਕ ਚ ਲੱਦ ਲੇ ਤੁਰਨ ਤੋਂ ਪਹਿਲਾਂ ਦਾਲਾ ਬੰਦ ਕਰਕੇ ਤੁਰਨ ਤੋਂ ਪਹਿਲਾਂ ڈاکੂਆਂ ਦਾ ਜਿਹੜਾ ਹੈੱਡ ਸੀ ਉਹ ਕਹਿੰਦਾ ਇੱਕ ਮਿੰਟ ਕੁੜੀ ਵਾਲਾਂ ਦਾ ਪਰਿਵਾਰ ਕਿ ਕਿਹੜੇ ਕਮਰੇ ਚ ਬੰਦ ਹੈ ਉਹ ਕਹਿੰਦੇ ਜੀ ਇੱਧਰ ਬੰਦ ਹੈ ਖੋਲੋ ਕਹਿੰਦਾ ਇਹਨੂੰ ਖੋਲਿਆ ਅੰਦਰ ਗਿਆ ਡਰੇ ਬੈਠੇ ਸੀ ਕੁੜੀ ਵਾਲੇ ਕਹਿੰਦਾ ਕਿਹੜੀ ਕੁੜੀ ਦਾ ਵਿਆਹ ਹੈ ਕੁੜੀ ਡਰਦੀ ਡਰਦੀ ਖੜੀ ਹੋ ਗਈ ਜੀ ਮੇਰਾ ਹੈ ڈاکੂ ਨੇ ਜੇਵ ਚੱਤ ਪਾਇਆ 100 ਰੁਪਏ ਸ਼ਖਨ ਦੇ ਕੇ ਕਹਿੰਦਾ ਭਾਈ ਬਹੁਤ ਬਹੁਤ ਵਧਾਈਆਂ ਪਰਿਵਾਰ ਚ ਤੰਦਰੁਸਤੀ ਬਣੀ ਰਹੇਣ ਉਹ ਮੁबारकਾਂ ਠੀਕ ਹੈ ਜੀ ਚਲੇ ਗਏ ਲੁੱਟ ਕੇ ਅਗਲੇ ਦਿਨ ਪੁਲਿਸ ਆਈ ਇਹ ਕੁੜੀ ਵਾਲੇ ਦੇ ਪਰਿਵਾਰ ਚੋਂ ਇੱਕ ਬੰਦਾ ਨੇ ਐਫ ਆਈ ਆਰ ਲਿਖਾਉਣ ਨੂੰ ਤਿਆਰ ਦਾਕੂਆਂ ਦੇ ਵਿਰੁੱਧ ਕੋਈ ਬੋਲੀ ਨਾ ਕਹਿੰਦੇ ਜੀ ਜੋ ਮਰਜੀ ਲੁੱਟ ਕੇ ਲੈ ਗਏ ਬੰਦੇ ਬਹੁਤ ਚੰਗੇ ਸੀ ਜਾਂਦੇ ਜਾਂਦੇ ਕੁੜੀ ਨੂੰ 100 ਰੁਪਏ ਸ਼ਖਨ ਦੇ ਗਏ ਆ ਕੱਲ ਸਾਨੂੰ ਸ਼ਖਨ ਪਾਇਆ 100 ਰੁਪਏ ਦਾ ਮੋਦੀ ਨੇ ਜਿਹੜਾ 5 ਸਾਲ ਚ ਲੁੱਟਿਆ ਉਹ ਨਹੀਂ ਹੋ ਨਹੀਂ ਪਤਾ ਆਪਾਂ ਵੀ ਕਹਿੰਨੇ ਆ ਚਲ ਏਅਰਪੋਰਟ ਵੇਚ ਤੇ ਹੋਣਗੇ ਫੁਲਾਣਾ ਵਾਹ 100 ਰੁਪਿਆ ਦੇ ਦੇਗੇ 100 ਰੁਪਿਆ ਦੇ ਦੇਗਾ ਤੋ ਥੋੜਾ ਜਿਹਾ ਦੇਖ ਲਿਆ ਕਰੋ ਕਿ ਲੰਬਾ ਸਾਮਾ ਕੌਣ ਚੱਲਣ ਆੜਾ ਸ੍ਰੀ ਫਰਕ ਹੈ ਉਹ ਇੱਕੋ ਆਪਣੇ ਵਾਲਾ ਜਿਹਨੂੰ ਤੁਸੀਂ ਕਦੇ ਜਤਾਇਆ ਹੀ ਨਹੀਂ ਉਹ ਫੇਰ ਕੱਲ ਉਧਰੀ ਚਲੇ ਗਿਆ ਪਿਓ ਪੁੱਤ ਦੋਨੇ ਮੈਥੋਂ ਹੀ ਹਾਰੇ ਸੀ ਮੈਂ ਕਿਹਾ ਵੀ ਇਹ ਕਿ ਹੋ ਗਿਆ ਕਹਿੰਦੇ ਜੀ ਘਰ ਵਾਪਸੀ ਮੈਂ ਕਿਹਾ ਇਹ ਚੰਗਾ ਕੰਮ ਫੜਿਆ ਇਹਨਾਂ ਨੇ 6 ਮਹੀਨੇ ਪਹਿਲਾਂ ਘਰੋਂ ਨਿਕਲ ਜਾਂਦੇ ਨੇ ਬਾਅਦ ਚ ਕਹਿੰਦੇ ਨੇ ਘਰ ਵਾਪਸੀ ਇਹ ਕਿਹੜੇ ਘਰ ਚ ਵਾਪਸੀ ਹੋਈ ਹੈ ਮੈਂ ਕਿਹਾ ਕਹਿੰਦੇ ਕਾਲੀਦਲ ਚ ਮੈਂ ਕਿਹਾ ਉਹਨਾਂ ਘਰਾਂ ਚ ਤਾਂ ਨਹੀਂ ਹੋਈ ਨਾ ਜਿੰਨਾਂ ਚੋਂ ਲੋਕਾਂ ਨੇ ਕੱਢੇ ਨੇ ਉਹਨਾਂ ਘਰਾਂ ਚ ਵਾਪਸੀ ਨਹੀਂ ਹੋ ਸਕਦੀ ਇਹਨਾਂ ਦੀ ਉਹਦੇ ਮੰਨਾਂਗੇ ਜਿੱਤੇ ਉਹ ਘਰਾਂ ਚ ਵਾਪਸੀ ਹੋਗੀ ਆਪਦੇ ਵੱਲੋਂ ਇੱਥੇ ਜਾ ਕੇ ਭੂਆ ਆਪਾਂ ਵੀ ਰੁਸਕ ਚ ਭੂਆ ਕੋਲੇ ਚਲੇ ਜਾਂਦੇ ਸੀ ਦੋਕ ਦਿਨ ਬਾਪੂਆ ਕਹਿੰਦੇ ਸੀ ਭਾਈ ਆ ਲੈ ਜਾਓ ਮੁੰਡੇ ਨੂੰ ਆਪਣਾ ਗੁੱਸਾ ਟੈਲਾ ਦੋ ਦਿਨ ਆਪਣੇ ਵੀ ਲੰਘ ਗਿਆ ਚਲੋ ਜੀ ਇਹ ਐਂ ਕਰਦੇ ਨੇ ਐ ਭੂਆ ਕੋਲ ਹੀ ਚਲੇ ਗਏ ਫੇਰ ਮੋੜੇ ਦੱਸੋ ਹੁਣ ਤੂੰ ਯਾ ਕਰੇ ਰਟਾਇਰ ਵੀ ਹੋ ਜਾ ਉਹ ਨਵੇਂ ਮੁੰਡਿਆਂ ਨੂੰ ਕੋਈ ਕੰਮ ਕਰ ਲੈਣ ਦੋ ਉਹ ਪਾਰਲੀਮੈਂਟ ਚ ਦੇਖ ਤੁਸੀਂ ਵਿਧਾਨ ਸਭਾ ਦੇਖਿਆ ਸੀਗਾ ਕਮ ਨੌਰੇ ਲਾਉਂਦੇ ਹੁੰਦੇ ਨੇ ਜਿਹਦੀ ਵਾਰੀ ਆ ਗਈ ਬੋਲਣ ਦੀ ਬੋਲ ਕੇ ਕਾਂਗਰਸੀ ਚਲੇ ਗਏ ਮੈਂ ਕੀ ਕੀ ਤਾਂ ਮੈਂ ਜਿੰਦਾ ਲੈ ਗਿਆ ਮੈਂ ਕਿਹਾ ਜਿੰਦਾ ਲਾਓ ਇਹਨਾਂ ਨੂੰ ਇੱਥੇ ਬਿਠਾਓ ਇਹਨਾਂ ਨੂੰ ਇਹਨਾਂ ਨੂੰ ਬੋਲਣ ਦਾ ਮੌਕਾ ਵੀ ਦਿਓ ਨਾਲ ਸੁਣ ਤੋਂ ਸੀ ਜੋ ਬੋਲਦਾ ਚਲੋ ਜੀ ਬਾਹਰ ਮੇਰਾ ਕੰਮ ਖਤਮ ਐਸ ਕੰਮ ਬਸਤੇ ਆਇਆ ਮੈਂ ਕਿਆ ਸੁਜੰਦਾ ਲਾਤਾ ਜੀ ਮੈਨਾਂ ਨੂੰ ਉਥੇ ਪਿੱਟਦੇ ਜੀ ਬਰ ਕਹੂੰ ਜੰਦਾ ਲਾਤਾ ਮੈਂ ਕਿਆ ਅੰਦਰੋਂ ਹੀ ਲਾਉਣਾ ਬਾਹਰੋਂ ਥੋੜੀ ਲਾਉਣਾ ਆ ਜੋ ਬੈਠੋ ਕਰੀਏ ਗੱਲ ਇਹਨਾਂ ਦਾ ਇਹ ਹਾਲ ਸੋ ਇਹਨਾਂ ਦਾ ਕੋਈ ਹੋਰ ਮਤਲਬ ਹੀ ਨਹੀਂ ਜੀ ਇਹਨਾਂ ਦਾ ਬਸ ਪਗੋਂ ਤਮਾਨੂੰ ਗਾਲਾਂ ਕੱਢ ਲੋ ਤੜਕੀ ਲੱਗ ਜਾਂਦੇ ਐ ਮੈਨੂੰ ਗਾਲਾਂ ਖਾਣ ਦੀ ਕੀ ਲੋੜ ਸੀ ਜੀ ਫਿਰ ਮੈਂ ਤਾਂ ਚੰਗਾ ਭੜਿਆ ਕਲਾਕਾਰ ਸੀ ਮੈਂ ਤਾਂ ਬੰਬੇ ਦਿੱਲੀਆਂ ਤੱਕ ਉਹ ਪੂਰੇ ਦੇਸ਼ 'ਚ ਸ਼ੋਅ ਕਰਦਾ ਸੀ ਫਿਲਮਾਂ ਹੁੰਦੀਆਂ ਸੀ ਮੈਨੂੰ ਗਾਲਾਂ ਖਾਣ ਦੀ ਕੀ ਲੋੜ ਸੀ ਫਿਰ ਨਾ ਤਾਂ ਮੈਂ ਪੈਸਾ ਕਮਾਉਣਾ ਜਾਂ ਮੈਂ ਉਹ ਵੀ ਭਈ ਮੈਂ ਤਾਂ ਠੇਕੇ 'ਚ ਸਫਾਲਿਆ ਜਾਂ ਬਸਾਂ 'ਚ ਸਫਾਲਿਆ ਜਾਂ ਰਿਤੇਦਿਆਂ ਕੱਢਾਂ ਕਿਸੇ 'ਚ ਹਿੱਸਾ ਨਹੀਂ ਪਾਇਆ ਹਿੱਸਾ ਜ਼ਰੂਰ ਪਾਇਆ ਪਰ ਸਾਢੇ 3 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਇਆ ਜਿੰਨਾ ਚਿਰ ਤੁਸੀਂ ਮੇਰੇ ਨਾਲ ਹੋ ਮੈਨੂੰ ਕੁਝ ਬੋਲਣ ਦੀ ਲੋੜ ਹੀ ਨਹੀਂ ਜੋ 3.5 ਕਰੋੜ ਵਕੀਲ ਮੇਰਾ ਹੈ ਫੇ ਬੋਲਣਗੇ ਕੀ ਹੋ ਬੋਲਣ ਜੋ ਕੇ ਛੱਡੇ ਹੀ ਨਹੀਂ ਸੋ ਪਹਿਲਾਂ ਕਿਉਂ ਨਹੀਂ ਹੋਏ ਕੰਮ ਇਹ ਇਹ ਕੰਮ ਪਹਿਲਾਂ ਤਾਂ ਨਹੀਂ ਹੋਏ ਕਿਉਂਕਿ ਉਹਨਾਂ ਨੂੰ ਪਤਾ ਸੀ ਲੋਕ ਕਿਤੇ ਨਹੀਂ ਜਾ ਸਕਦੇ ਸਾਡੀ ਵਾਰੀ ਆਊਗੀ ਅਗਲੀ ਵਾਰੀ ਉਹ ਦੂਜੇ ਸੋਚਦੇ ਸੀ ਕਿਤੇ ਨਹੀਂ ਜਾ ਸਕਦੇ ਹੁਣ ਫੇਰ ਸਾਡੀ ਵਾਰੀ ਆਊਗੀ ਐਂ ਵਾਰੀਆਂ ਬਣ ਲੀਆਂ ਸੀ ਉਹ ਇੱਕ ਪਿੰਡ ਚ ਨਾ